ਇੱਕ ਹੋਰ ਲੱਭ ਲਿਆ ਗਹਿਣਾ, ਬਾਹਲੇ ਦਿਨ ਇਹਨੇ ਵੀ ਨਹੀਂ ਰਹਿਣਾ। ਰਹਿਣਾ ਤਾਂ ਮਿੱਤਰੋ ਤਾਂ ਨਹੀਂ, ਕਿਉਂਕਿ ਕੰਡੀਸ਼ਨ ਟਰੈਕਟਰ ਦੀ ਜਮਾਂ ਹੀ ਨਵੀਂ ਪਈ ਆ। ਮਾਡਲ 2021 ਹੈ, ਇਹਦਾ ਨੰਬਰ ਵੀ ਪੰਜਾਬ ਦਾ ਹੈ ਤੇ ਇਹ ਫਸਟ ਪਾਰਟੀ ਦੇ ਨਾਮ ਹੈ। ਧਰਮੇ, ਮਗਰਲਾ ਜੋੜਾ ਤਾਂ ਬਾਈ ਨੇ ਜਮਾਂ ਹੀ ਨਵਾਂ ਲਵਾਤਾ। BKT ਦੇਖ ਲਓ, 14 ਦੇ ਟਾਇਰਾਂ 'ਚ ਹੈ, ਸਟਿੱਕਰ ਵੀ ਚੈੱਕ ਕਰਵਾ ਦੇ, ਰਿਮਾਂ ਤੇ ਵੀ ਨਹੀਂ ਸਕ੍ਰੈਚ ਪੈਣ ਦਿੱਤਾ, ਟਰੈਕਟਰ ਤੇ ਤਾਂ ਕੀ ਪੈ ਜੂ। ਹੁੱਕ ਚੈੱਕ ਕਰਵਾ ਦੇ ਬਾਈ, ਪੂਰੀ ਦੇ ਪੂਰੀ ਹੁੱਕ ਖੜੀ ਆ। ਆ ਟਿਊਬਾਂ ਦਾ ਸਾਰੇ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ, ਕੋਈ ਟੁੱਟ ਭੰਨ ਨਹੀਂ। ਗਿਣਤੀ ਦੇ 1082 ਘੰਟੇ ਚੱਲਿਆ ਹੋਇਆ ਟਰੈਕਟਰ ਹੈ। ਮਗਰਾੜਾਂ ਦਾ ਅੰਦਰੋਂ ਕਰਵਾ ਦੀ ਬਾਈ ਚੈੱਕ। ਛਤਰੀ ਬਿਲਕੁਲ ਨਵੀਂ ਹੈ, ਡੋਰੀਆਂ ਸ਼ੌਂਕ ਨਾਲ ਬੰਨ੍ਹੀਆਂ ਹੋਈਆਂ ਨੇ। 3 ਸਪੀਡ ਦੇ ਵਿੱਚ ਹੈ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਪਲੇਟਫਾਰਮ ਚੈੱਕ ਕਰਵਾ ਦੇ, ਮੂਹਰਲੇ ਟਾਇਰ ਦਿਖਾ ਦੇ ਤੇ ਆਹ ਕਰਵਾ ਦੇ ਬਈ ਚੈੱਕ। ਸਾਰੀ ਵਾਇਰਿੰਗ ਤੇ ਨਾਲ ਦੇ ਸਟਿੱਕਰ ਕੱਲੇ ਕੱਲੇ ਖੜੇ ਨੇ। ਸੋਹ ਤੇ ਵੀ ਉਦਾਂ ਹੀ ਹਾਲੇ ਸਟਿੱਕਰ ਖੜਾ ਪਹਿਲਾਂ, ਦੇਖ ਲਓ। 750 ਸੋਨਾਲੀਕਾ ਮਿੱਤਰੋ, RX top model, 3 speed ਵਾਲਾ, ਸੈਟਲ ਗੇਅਰ ਵਾਲਾ। ਜੇ ਕਿਸੇ ਸੱਜਣ ਨੇ ਖਰੀਦਣਾ ਹੈ, ਪਿੰਡ ਮੁਕੰਦਪੁਰ ਦੇ ਵਿੱਚ ਵਿਕਾਊ ਖੜਾ ਹੈ। ਪੂਰੀ ਫੁੱਲ ਗਾਰੰਟੀ ਹੈ, ਨਵੀਂ ਸਰਵਿਸ ਹੋਈ ਹੋਈ ਹੈ, ਨਵੀਂ ਬੈਟਰੀ ਹੈ, ਚਾਬੀ ਨਹੀਂ ਘੁਮਾਉਣ ਦਿੰਦਾ, ਪੜਾਕ ਦੇਣੇ ਸਟਾਰਟ ਹੋ ਜਾਂਦਾ ਮਿੱਤਰੋ। ਹੁਣ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਹੈ, ਪੂਰੀ ਗਾਰੰਟੀ ਵਾਲਾ ਟਰੈਕਟਰ ਲਿਜਾਣਾ ਹੈ, 6 ਲੱਖ ਤੇ 25,000 ਦਾ ਟਰੈਕਟਰ ਬਣ ਜੂ। ਹੁਣੀ ਸੰਪਰਕ ਕਰ ਲਓ, ਨੰਬਰ ਬਾਈ ਦਾ ਸਕਰੀਨ ਤੇ ਆ।